ਉਹ ਬਦਲਾ ਲੈ, ਉਹ ਬਦਲਾ ਲੈ।
ਤੇ ਜੱਫਾ ਉੱਧਰ ਲੱਗਿਆ, ਜੱਫਾ ਉੱਧਰ ਲੱਗਿਆ ਤੇ ਜੱਫਾ ਇੱਧਰ ਵੀ। ਇੱਕ ਪਾਸੇ ਸ਼ੁਰਲੀ ਹੈ, ਉਹ ਦੂਜੇ ਪਾਸੇ pandit ਹੈ। ਹੰਦੇ ਦੂਰ ਨੇ, ਸਮਾਂ ਬੀਤਦਾ ਹੋਇਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਖੜਕਾ ਦੜਕਾ ਕਬੱਡੀ ਦਾ।
ਲਓ ਵੀ ਦੋਸਤੋ, ਆਹ ਵਾਲਾ ਜਿਹੜਾ ਬੈਸਟ ਮੈਚ ਹੈ, ਇਹ bassian ਦੇ ਟੂਰਨਾਮੈਂਟ ਦਾ ਮੈਚ ਹੈ, ਜਿੱਥੇ ਕਿ ਇੱਕ ਪਾਸੇ dhandoli ਦੀ ਟੀਮ ਖੇਡ ਰਹੀ ਸੀ, ਦੂਸਰੇ ਪਾਸੇ Khiranwali ਦੀ ਟੀਮ ਖੇਡ ਰਹੀ ਸੀ। ਬੈਸਟ ਮੈਚਾਂ ਦੀ ਲੜੀ ਦੇ ਵਿੱਚ ਇਹ ਵੀ ਇੱਕ ਵਧੀਆ ਮੈਚਾਂ ਦੇ ਵਿੱਚੋਂ ਇੱਕ ਮੈਚ ਹੈ। ਤੁਹਾਨੂੰ ਰਿਕੁਐਸਟ ਇਹ ਹੈ ਕਿ ਆਪਣੇ ਫੇਵਰਟ ਖਿਡਾਰੀ ਜਦੋਂ ਜਦੋਂ ਤੁਸੀਂ ਮੈਚ ਦੇਖਦੇ ਜਾਓਗੇ, ਉਹਨਾਂ ਦੇ ਨਾਮ ਕਮੈਂਟ ਬਾਕਸ 'ਚ ਜ਼ਰੂਰ ਲਿਖਿਓ। ਕਿਹੜੇ ਖਿਡਾਰੀ ਦਾ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਲੱਗਿਆ, ਇਹ ਵੀ ਲਿਖ ਸਕਦੇ ਹੋ। ਇੰਜੋਏ ਕਰੋ ਇਸ ਮੈਚ।
honey pandit ਹੈ ਪਹਿਲੀ ਰੇਡ ਪਾਉਣ ਦੇ ਲਈ ਮੇਰੇ ਮਿੱਤਰੋ ਤਿਆਰ।
ਹੈਲੋ। ਤੇ ਅਗਲਾ ਫਤਿਹਗੜ੍ਹ ਛੰਨਾ ਤੇ ਤਲਵੰਡੀ ਰਾਏ ਦਾ ਮੁਕਾਬਲਾ ਹੈ। ਪੱਟੂ ਛੰਨਾ ਵਾਲਾ ਗਰਾਊਂਡ ਦੇ ਵਿੱਚ ਆ ਗਿਆ ਹੈ ਤੇ ਪੂਰੀ ਛੰਨਾ ਵਾਲਾ ਬਾਖੇੜ ਕਬੱਡੀ ਦੇ ਵੱਡੇ ਮੱਲ ਨੇ ਜ਼ਿਲ੍ਹੇ ਬਰਨਾਲੇ ਦਾ ਪਿੰਡਾ ਫਤਿਹਗੜ੍ਹ ਛੰਨਾ ਮੇਰੇ ਵੀਰੋ ਧਨੌਲੇ ਦੇ ਲਾਗੇ ਵਸਿਆ। ਇਹਨਾਂ ਦੋਨਾਂ ਭਰਾਵਾਂ ਨੇ ਫਤਿਹਗੜ੍ਹ ਛੰਨਾ ਦਾ ਨਾਂ ਪੂਰੀ ਦੁਨੀਆ ਵਿੱਚ ਮਸ਼ਹੂਰ ਕੀਤਾ ਹੈ। ਆਓ honey pandit ਕਹਿੰਦੇ ਪਹਿਲੀ ਕਬੱਡੀ dhandoli ਵੱਲੋਂ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਸੁਨਿਆਰਾ ਤੇ ਨਾਲ ਜੋਧਾ ਤੇ ਨਾਲ ਅਮਨ ਹੈ ਤੇ ਪਰਲੇ ਪਾਸੇ ਸ਼ੁਰਲੀ ਹੈ। ਇਹ ਖੀਰਾਬਾਦ ਦੀ ਧਰਤੀ ਦਾ ਸ਼ੁਰਲੀ ਹੈ ਤੇ ਇੱਕ ਪਾਸੇ ਮੇਰੇ ਵੀਰੋ honey pandit ਹੈ। ਹੰਦੇ ਦੂਰ ਨੇ, ਉਹ ਮੁੰਡੇ ਦੇ ਪੈਰਾਂ 'ਚ ਪਛਾੜ ਸਕਦੇ ਆ। ਇਹ ਦੁਆਬੇ ਦਾ ਨਵੀਂ ਉਮਰ ਦਾ ਬੱਬਰ ਸ਼ੇਰ ਐਤਕੀ ਤਹਿਲਕਾ ਮਚਾਉਂਦਾ ਉਸ ਵਰਨਿਆ। ਆਓ ਚੱਲਿਆ ਮਹਿਮਦ ਵਾਲੀਆ ਜੋਤਾ, ਚੱਕ ਮੈਂ ਛੇੜ ਕਹਾਣੀ।
ਹਾਓ ਜੋਤਾ ਚੱਲਿਆ ਮਹਿਮਦਵਾਲ ਦੀ ਧਰਤੀ ਦਾ ਮੇਰੇ ਮਿੱਤਰੋ। ਆਹ ਮੁੰਡਾ ਕਹਿੰਦੇ ਦੁਬਈ ਵਿੱਚ ਵੀ ਧੰਨ ਧੰਨ ਕਰਵਾਇਆ। ਇਹਨੇ ਕਹਿੰਦੇ ਪਾਕਿਸਤਾਨੀਆਂ ਨੂੰ ਉਹ ਦੱਸਿਆ ਕਿ ਕਬੱਡੀ ਕਿਵੇਂ ਖੇਡੀ ਦੀ ਆ ਮੇਰੇ ਮਿੱਤਰੋ। ਅੱਜ ਵੀ ਪਾਕਿਸਤਾਨੀ ਯਾਦ ਕਰਦੇ ਆ। ਇਹ ਹੈ ਜੋਤਾ ਮਹਿਮਦਵਾਲ ਦੀ ਧਰਤੀ ਦਾ, ਐ ਆਪਣੇ ਲਈ ਟੀਮ ਦੇ ਲਈ ਟੌਪ ਦਾ ਨੰਬਰ ਜੋੜਦਾ ਹੋਇਆ।
ਤੇ ਆਏ ਕਹਿੰਦੇ ਟੀਟਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਖੜੇ ਆ, ਚਾਰੇ ਖੀਰਾਬਾਦ ਦੀ ਧਰਤੀ ਦੇ ਵੱਡੇ ਮੱਲ ਹੈ। ਸਾਹਮਣਾ ਕਿਹਦੇ ਨਾਲ ਹੋਣਾ ਹੈ, ਸਮਾਂ ਦੱਸੂਗਾ। ਸੁਨਿਆਰਾ ਤਲਵੰਡੀ ਚੌਧਰੀਆਂ ਵਾਲਾ ਵੀ ਖੜਾ ਹੈ, ਜੋਧਾ ਸੰਗੋਜਲੇ ਵਾਲਾ ਵੀ ਖੜਾ ਹੈ, ਪਰ ਟੀਟਾ ਧਨੌਰੀ ਵਾਲਾ ਹਰਿਆਣੇ ਵਾਲਾ ਅੰਕੜਾ dhandoli ਲਈ ਜੋੜਦਾ ਹੋਇਆ। ਆ ਕਹਿੰਦੇ ਬਾਗੜੀਆਂ ਦੀ ਚੈਂਪੀਅਨਸ਼ਿਪ ਦਾ ਬੈਟਰੇਟਰਾ ਬੁਲਟ ਖੀਰਾਂ ਵਾਲੀਆ, ਕਾਲੇ ਬਾਗੜੀਆਂ ਵਾਲੇ ਦੇ, ਗੱਬਰ ਬਾਗੜੀਆਂ ਵਾਲੇ ਦੀ ਜਿਹੜੀ ਵੱਡੀ ਚੈਂਪੀਅਨਸ਼ਿਪ ਕਰਵਾਈ ਮੇਰੇ ਵੀਰੋ, ਉਹ ਚੈਂਪੀਅਨਸ਼ਿਪ ਦਾ ਬੈਟਰੇਟਰ ਤੁਹਾਡੇ ਸਾਹਮਣੇ ਬੁਲਟ ਖੀਰਾਂ ਵਾਲੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਮੱਲ ਹੈ, ਇਹ dhandoli ਵਾਲਾ, ਇਹ ਨਵੀਂ ਉਮਰ ਦਾ, ਇਹ ਕੌਡੀ ਦਾ ਵੱਡਾ ਮੱਲ ਹੈ। ਅੱਜ ਜਿਹੜਾ ਬੁਲਟ ਦੀ ਹਵਾ ਚੈੱਕ ਕਰਦਾ ਹੈ, ਅੱਜ ਜਿਹੜਾ ਬੁਲਟ ਦੇ ਪਟਾਕੇ ਰੋਕਦਾ ਹੈ, ਅੱਜ ਜਿਹੜਾ ਬੁਲਟ ਦੀ ਹਵਾ ਕੱਢਣ ਲੱਗਿਆ ਹੋਇਆ ਹੈ। ਉਹ ਵੇਖੋ ਇੱਕ ਪਾਸੇ ਮੱਲ ਹੈ ਤੇ ਦੂਜੇ ਪਾਸੇ ਬੁਲਟ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਇਹ ਆ ਮੱਲ dhandoli ਵਾਲਾ ਬੁਲਟ ਨੂੰ ਜੱਫਾ ਲਾ ਕੇ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਹੁਣ ਫੇਰ ਕਬੱਡੀ honey pandit ਦੀ ਉਸ ਵਰਨਿਆ।
ਆਓ ਸਾਹਮਣੇ honey pandit ਆ ਗਿਆ ਦੁਆਬੇ ਵਾਲਾ ਮੇਰੇ ਮਿੱਤਰੋ।
Darshan Singh ji Buttar USA ਵਾਲੇ ਕਹਿੰਦੇ ਵੀ ਜਿਹੜਾ ਵੀ ਆਹ ਮੁੰਡੇ ਨੂੰ ਜੱਫਾ ਲਾਊ, ਸਾਡੇ ਵੱਲੋਂ 500 ਦਿੱਤਾ ਜਾਣਾ ਹੈ। ਲਵੀ honey pandit 500 ਲੱਗਿਆ USA ਵਾਲੇ ਦਰਸ਼ਨ ਬੁੱਟਰ ਜੀਆਂ ਵੱਲੋਂ। ਪਰ ਸਾਹਮਣੇ ਦੇਖਾਂਗੇ ਚਾਰ ਜਾਫੀ ਬਿਲਕੁਲ ਤਿਆਰੀ ਵਿੱਚ। ਇੱਕ ਬੰਨੇ ਆਹ ਜੋਧਾ ਸੰਗੋਜਲੇ ਦੀ ਧਰਤੀ ਦਾ, ਆ ਦੂਸਰੇ ਬੰਨੇ ਸੁਨਿਆਰਾ ਤਲਵੰਡੀ ਚੌਧਰੀਆਂ ਦੀ ਧਰਤੀ ਦਾ ਆ ਅਮਰਾ ਖੀਰਾ ਵਾਲੀਆ। ਪਰ ਦਿਆਲਪੁਰੀਆ ਦੇਵਕ ਨੇ ਸਿਰੇ ਦਾ ਐਨ ਫੈਸਲਾ ਕਰਦਾ ਹੋਇਆ ਕਿ ਪੁਆਇੰਟ ਧਾਵੀਆਂ ਦੇ ਵਾਸਤੇ ਜੁੜ ਚੁੱਕਾ ਹੈ।
ਤੇ ਜੋਤਾ ਕਹਿੰਦੇ ਮਹਿਮਦ ਵਾਲੀਆ, ਜਿੰਨਾ ਮਾਂ ਖੇਡ ਕਬੱਡੀ ਦਾ ਤਕੜਾ ਰੇਡਰ ਹੈ, ਉਹਨੇ ਨਿੱਘੇ ਸੁਭਾਅ ਦਾ ਮਾਲਕ ਹੈ। ਕੌਡੀ ਪਾਉਣ ਦੇ ਲਈ ਜੋਤਾ ਮਹਿਮਦ ਵਾਲੀਆ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਵੇਖਾਂਗੇ ਲੱਖਾ dhandoli ਵਾਲਾ ਜਾਂ ਫਿਰ ਬੱਬੂ ਚਨੇੜੀ ਵਾਲਾ। ਉਹ ਚਨੇੜੀ ਵਾਲਾ ਪੰਡਤਾਂ ਦਾ ਪੁੱਤ ਹੈ, ਇਹ ਬੱਬੂ ਹੈ। ਤੇ ਦੂਜੇ ਪਾਸੇ ਜੋਤਾ ਮਹਿਮਦ ਵਾਲੀਆ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ, ਹਰਿਆਣੇ ਵਾਲਾ ਟੀਟਾ ਧਨੌਰੀ ਵਾਲਾ।
ਹਾਂ, ਟੀਟਾ ਹਰਿਆਣੇ ਵਾਲਾ ਰੇਡ ਪਾਉਣ ਚੱਲਿਆ ਮੇਰੇ ਮਿੱਤਰੋ। ਅੱਜ ਕਿਨੇ ਹਰਿਆਣੇ ਦੇ ਵੀ ਸੁਪਰਸਟਾਰ bassian ਦੇ ਕਬੱਡੀ ਕੱਪ ਤੇ ਅਮਰਤ ਚੀਮੇ ਦੀ ਬਦੌਲਤ ਪੁੱਜਿਆ। ਅੱਜ ਚੋਟੀ ਦੀਆਂ ਟੀਮਾਂ ਬਣੀਆਂ ਅਮਰਤ ਚੀਮੇ ਨੇ। ਲਓ ਸਾਹਮਣੇ ਇਹ ਹੈ ਜੋਧਾ ਸੰਗੋਜਲੇ ਪਿੰਡ ਵਾਲਾ ਮੇਰੇ ਮਿੱਤਰੋ। ਆਓ ਸਿਰੇ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਆਓ ਖੀਰਾਵਾਲ ਦੀ ਟੀਮ ਦੇ ਇੱਕ ਤਕੜਾ ਨੰਬਰ ਜੋੜ ਗਿਆ।
ਤੇ ਉਧਰੋਂ ਗੱਗੀ ਖੀਰਾ ਵਾਲੀਆ ਕਹਿੰਦਾ ਕਿ ਮਸਲਾ ਜਿੱਤ ਦਾ ਅੜ ਗਿਆ ਓਏ, ਜੋਤਿਆ ਦੋ ਦੋ ਕੌਡੀਆਂ ਪਾ ਦੇ, ਜੋਤਿਆ ਦੋ ਦੋ ਕੌਡੀਆਂ ਪਾ ਦੇ। ਹੋ ਜੋਤਾ ਮਹਿਮਦ ਵਾਲੀਆ ਲਗਾਤਾਰ ਦੂਜੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਲੱਖਾ dhandoli ਵਾਲਾ ਮੇਰੇ ਪਿੰਡ ਧੂਰੇ ਦੇ ਕਬੱਡੀ ਕੱਪ ਦਾ ਅਲਟਰਾ ਮੈਗਨਮ ਗੱਡੀ ਦਾ ਜੇਤੂ ਹੈ। ਉਹ ਦੁਨੀਆ ਨੱਚ ਪਈ, ਉਹ ਦੁਨੀਆ ਨੇ ਲੋਹੜੀ ਇੱਥੇ ਮਨਾ ਲਈ। ਉਹ ਸੰਧੂਆ, ਪੈ ਗਈਆਂ ਤਾੜੀਆਂ, ਹੋ ਗਿਆ ਖੜਕਾ, ਅੰਕੜਾ ਲੱਖੇ ਦਾ ਰੇਡੀ ਨੇ ਜੋੜ ਦਿੱਤਾ।
ਹਾਂ, ਮਾਲਵੇ ਵਾਲੇ ਨੇ ਸਿਰਾ ਕਰਾਤਾ, ਮਾਲਵੇ ਵਾਲੇ ਨੇ ਸਿਰਾ ਕਰਾਤਾ, ਦੁਆਬੇ ਵਾਲਾ ਫੜਦੇ ਐ। ਮਾਹੌਲ ਗਰਮ ਹੋ ਗਿਆ ਆਹ ਲੋਕਾਂ 'ਚ ਖੁਸ਼ੀ ਦਾ ਮਾਹੌਲ। ਆਹ ਸਾਹਮਣੇ pandit ਮੇਰੇ ਮਿੱਤਰੋ ਦੁਆਬੇ ਵਾਲਾ ਰੇਡ ਪਾਉਣ ਦੇ ਲਈ ਵੱਧ ਚੁੱਕਾ ਹੈ। ਦਰਸ਼ਨ ਬੁੱਟਰ ਜੀ ਕਹਿੰਦੇ ਵੀ ਜਿਹੜਾ ਜੱਫਾ ਲਾ ਗਿਆ 500 ਸਾਡੇ ਵੱਲੋਂ ਉਸ ਖਿਡਾਰੀ ਨੂੰ ਪੌਦਾ ਕਰ ਦੇ। ਵੀ ਦੇਖਾਂਗੇ ਸੁਨਿਆਰਿਆ, ਆਹ ਖੀਰਾ ਵਾਲੀ ਅਮਨ ਵਿਚਕਾਰੋਂ ਹੱਥ ਛਡਾਉਂਦਾ। ਲਓ ਆ ਸੁਨਿਆਰਾ ਤਲਵੰਡੀ ਚੌਧਰੀਆਂ ਵਾਲਾ, ਪਰ pandit.
ਇਹ honey ਬਣਦਾ ਆਹ ਸੀਜ਼ਨ ਦੇ ਵਿੱਚ ਇਹ ਬੱਬਰ ਸ਼ੇਰ ਨੇ ਬੱਲੇ ਬੱਲੇ ਕਮਾਲ ਕਰਵਾ ਰੱਖੀ ਹੈ। ਪ੍ਰਮੋਟਰਾਂ ਦੀ ਅੱਖ ਲੱਗੀ ਹੈ ਕਿ ਮੁੰਡੇ ਨੂੰ ਵੀ ਵਿਦੇਸ਼ਾਂ ਜਦੋਂ ਕੌਡੀ ਖੁੱਲ ਗਈ ਇਹਨੂੰ ਖਿਡਾਵਾਂਗੇ, ਤੇ ਉਹਦੇ ਬਰਾਬਰ ਦਾ ਰੇਡਰ ਇਧਰੋਂ ਵੀ ਛੱਡਤਾ ਇਹਨਾਂ ਨੇ। ਬੁਲਟ ਖੀਰਾ ਵਾਲੀਆ ਅੱਗੇ ਵੱਲ ਵਾਧਾ ਹੋਇਆ।
ਆਓ ਖੀਰਾਂ ਵਾਲੀਆ ਬੁਲਟ ਵੱਧ ਗਿਆ ਮੇਰੇ ਮਿੱਤਰੋ, ਖੀਰਾਂ ਵਾਲੀਆ ਬੁਲਟ ਰੇਡ ਪਾਉਣ ਲਈ ਵਧਿਆ ਹੈ। ਪੱਲ ਨੇ ਪਹਿਲਾਂ ਚੋਟੀ ਦਾ ਜੱਫਾ ਲਾਇਆ, ਨਾਲ ਗੁਰੀ ਅਕਬਰ ਫੇਰ ਬੱਲ ਵੰਸ ਅਗੇਨ ਉਹੀ ਟੱਕਰ, ਪਰ ਐਵਰੀ ਡੇ is not Sunday.
ਹਰ ਦਿਨ ਐਤਵਾਰ ਨਹੀਂ ਹੁੰਦਾ, Khiranwali ਬੁਲਟ ਹੈ ਮੇਰੇ ਮਿੱਤਰੋ।
ਹਰ ਦਿਨ ਐਤਵਾਰ ਨਹੀਂ ਹੁੰਦਾ, ਹਰ ਦਿਨ ਐਤਵਾਰ ਨਹੀਂ ਹੁੰਦਾ। ਸਾਹਮਣੇ ਟੀਟਾ ਧਨੌਰੀ ਵਾਲਾ, ਹਰਿਆਣੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਲੈ ਵੀ ਸੁਨਿਆਰਿਆ, ਉਹ ਜੋਧਿਆ, ਦੇਖ ਮੁੰਡੇ ਨੂੰ ਛੇੜ ਕੇ ਹਰਿਆਣੇ ਵਾਲਾ ਕਰੰਟ ਮਾਰਦਾ, ਹਰਿਆਣੇ ਵਾਲਾ ਹਵਾ ਹਵਾਈ ਹੁੰਦਾ, ਹਵਾ ਹਵਾਈ ਹੁੰਦਾ। ਅੰਗੜਾ ਟੀਟਾ ਹਰਿਆਣੇ ਵਾਲਾ ਆਪਣੀ ਟੀਮ dhandoli ਲਈ ਜੋੜਦਾ ਹੋਇਆ ਤੇ ਜੋਤਾ ਮਹਿਮਦ ਵਾਲੀਆ ਫੇਰ ਕਬੱਡੀ ਤੇ।
ਹਾਂ, ਜੋਤਾ ਮਹਿਮਦ ਵਾਲੀਆ ਫੇਰ ਕਬੱਡੀ ਤੇ ਆ ਗਿਆ, ਜੋਤਾ ਫੇਰ ਕਬੱਡੀ ਤੇ ਆ ਗਿਆ। ਕਹਿੰਦੇ ਚਰਚੇ ਆ ਘਨੌਰ ਵਾਲੇ ਗੁਰਲਾਲ ਦੇ ਪੱਟਾਂ ਦੇ, ਗੁਰਲਾਲ ਤੋਂ ਬਾਹਰ ਆਹ ਮੁੰਡੇ ਦੇ ਪੱਟਾਂ ਦੀ ਚਰਚਾ ਹੁੰਦੀ ਹੈ ਕਬੱਡੀ ਦੇ ਗਰਾਊਂਡਾਂ 'ਤੇ ਮੇਰੇ ਮਿੱਤਰੋ। ਉਹ ਪਤਾ ਲੱਗਦਾ ਕਿ ਮਿਹਨਤ ਮਾਰੀ ਹੈ। ਇਹ ਹੈ ਜੋਤਾ ਮਹਿਮਦ ਵਾਲੀਆ, ਇੱਕ ਹੋਰ ਤਕੜਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ।
ਲੈ ਵੀ ਸ਼ੁਰਲੀ, ਆ ਮੁੰਡਾ ਪੰਡਤਾਂ ਦਾ ਹੈ, ਇਹ honey pandit ਹੈ। ਕੌਡੀ ਪਾਉਣ ਦੇ ਲਈ ਜਿਹੜਾ ਤੁਹਾਡੇ ਵਿਹੜੇ ਤੇ ਆ ਗਿਆ ਹੈ। ਇਹ ਮੁੰਡਾ ਬਜਨੀ ਕਬੱਡੀ ਤੋਂ ਉੱਠ ਕੇ ਇਹ ਓਪਨ ਦੇ ਵਿੱਚ ਖੇਡਣ ਲੱਗਿਆ। ਅੱਜ ਕੱਲ ਦੁਨੀਆ ਦੇ ਕਹਿੰਦੇ ਕਹਾਉਂਦੇ ਜਾਫੀਆਂ ਨੂੰ ਵਖਤ ਪਾ ਦਿੰਦਾ, ਐ ਕਹਿਣ ਲਾ ਦਿੰਦਾ ਕਿ ਆਹ ਕੀ ਹੋ ਗਿਆ, ਕਾਹਤੋਂ ਹੋ ਗਿਆ, ਕਿਵੇਂ ਹੋ ਗਿਆ, ਇਹ ਕਿੱਥੋਂ ਭੱਜ ਗਿਆ, ਇਹ ਕਿੱਥੋਂ ਭੱਜ ਗਿਆ। ਕਹਿੰਦੇ ਕਹਾਉਂਦੇ ਜਾਫੀਆਂ ਦੇ ਵਖਤ ਪਾਉਂਦਾ। ਉਹ ਵੇਖਾਂਗੇ ਹੁਣ ਗੱਲ ਕੀ ਹੋਣੀ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਸੁਨਿਆਰਾ, ਉਹ ਦੂਜੇ ਪਾਸੇ honey pandit ਹੈ। ਉਹ pandit ਦੇ ਸੁਨਿਆਰੇ ਦੀ ਟੱਕਰ ਹੈ। ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਬਾਰਡਰ ਤੇ ਲੜਾਈ ਹੈ, ਹੰਦੇ ਦੂਰ ਨੇ। ਉਹ ਸੁਨਿਆਰੇ ਨੇ ਅੱਜ ਪੱਕੇ ਕੋਕੇ ਜੜ ਤੇ, ਉਹ ਸੰਧੂਆ ਤਲਵੰਡੀ ਵਾਲੇ ਸੁਨਿਆਰੇ ਨੇ ਅੱਜ ਪੱਕੇ ਕੋਕੇ ਜੜ ਤੇ pandit ਨੂੰ।
ਆਓ ਸੁਨਿਆਰੇ ਨੇ ਪੱਕੇ ਕੋਕੇ ਜੜ ਤੇ। ਦਰਸ਼ਨ ਬੁੱਟਰ ਦੀ USA ਵਾਲਿਆਂ ਵੱਲੋਂ 500 ਦੀ ਮਾਇਆ ਫੜਦੇ ਜੀ, ਧੰਨਵਾਦ ਹੈ ਵੀਰਾਂ ਦਾ। ਤਗੜਾ ਤੱਗੜ ਵੀ ਆਇਆ ਹੋਇਆ ਪੁਰਾਣਾ ਖਿਡਾਰੀ ਸਾਡੀ ਖੇਡ ਕਬੱਡੀ ਦਾ, ਪਰ ਸਾਹਮਣੇ ਦੇਖਾਂਗੇ ਬੁਲਟ ਆ ਗਿਆ ਖੀਰਾਵਾਲ ਦੀ ਧਰਤੀ ਦਾ। ਸਾਹਮਣੇ dhandoli ਵਾਲੇ ਦਾ ਵੀ ਝਨੇੜੀ ਵਾਲਿਆ ਬੱਬੂ ਆ, ਉਹ ਬਦਲਾ ਲੈ, ਉਹ ਬਦਲਾ ਲੈ।
ਤੇ ਜੱਫਾ ਉੱਧਰ ਲੱਗਿਆ, ਜੱਫਾ ਉੱਧਰ ਲੱਗਿਆ ਤੇ ਜੱਫਾ ਇੱਧਰ ਵੀ ਲਾਊਗਾ ਇਹ ਝਨੇੜੀ ਵਾਲਾ। ਇਹ ਵੀ ਪੰਡਤਾਂ ਦਾ ਮੁੰਡਾ ਹੈ। ਪੰਡਤਾਂ ਦੇ ਮੁੰਡੇ ਨੂੰ ਲੱਗੇ ਜੱਫੇ ਦਾ ਪੰਡਤਾਂ ਦੇ ਮੁੰਡੇ ਨੇ ਬਦਲਾ ਲੈ ਲਿਆ। ਉਹ ਸੰਧੂਆ, ਪੰਡਤਾਂ ਦੇ ਮੁੰਡੇ ਨੇ ਬਦਲਾ ਲੈ ਲਿਆ। ਉਹ ਟੀਟਾ ਧਨੌਰੀ ਵਾਲਾ ਫੇਰ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਛੁੱਟੀਆ, ਪਰਲੇ ਪਾਸੇ ਉਹਨਾਂ ਨੇ ਤੁਹਾਡਾ ਭਾਈ ਦੱਬ ਲਿਆ, ਓਏ ਉਹਨਾਂ ਨੇ ਤੁਹਾਡਾ ਭਾਈ ਢਾਹ ਲਿਆ। ਉਹ ਸੁਨਿਆਰਿਆ, ਇੱਕ ਪਾਸੇ ਟੀਟਾ ਤੇ ਦੂਜੇ ਪਾਸੇ ਸੁਨਿਆਰਾ, ਬੱਲੇ ਬੱਲੇ ਹੋ ਗਈ ਮਿੱਤਰੋ। ਆਂਗੜਾ dhandoli ਦਾ ਜੋਤਾ ਮਹਿਮਦ ਵਾਲੀਆ ਫੇਰ ਕਬੱਡੀ ਦੇ।
ਹਾਂ, ਜੋਤਾ ਮਹਿਮਦ ਵਾਲੀਆ ਕਪੂਰਥਲੀਆ ਫੇਰ ਕਬੱਡੀ ਤੇ ਆ ਗਿਆ ਮੇਰੇ ਮਿੱਤਰੋ। ਕਿ ਆਇਆ ਪ੍ਰੀਤਾ ਗਿਆ ਪ੍ਰੀਤਾ, ਲਾਈ ਕਦੇ ਟੋਨਾ, ਉਹ ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਕਦੇ ਚਰਚੇ ਬਲਵਿੰਦਰ ਫਿੱਟੂ ਵਰਗਿਆਂ ਦੇ, ਆਹ ਮੰਗੀ ਸੁਰਖਪੁਰ ਵਰਗਿਆਂ ਦੇ, ਪਰ ਸਾਹਮਣੇ ਦੇਖੋ ਉਸੇ ਇਲਾਕੇ ਦਾ ਜੋਤਾ ਮਹਿਮਦ ਵਾਲੀਆ ਆਹ ਤਕੜਾ ਨੰਬਰ ਜੋੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ pandit
ਭਾਈ ਬਾ pandit ਫੇਰ ਚੱਲਿਆ, pandit ਫੇਰ ਚੱਲਿਆ। ਆਓ ਵੇਖਾਂਗੇ pandit ਹਨੀ ਮੇਰੇ ਵੀਰੋ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਸ਼ੁਰਲੀ ਨੇ ਅਮਨ ਨੂੰ ਸੈਨ ਮਾਰੀ ਹੈ ਤੇ ਅਮਨ ਨੇ ਸੁਨਿਆਰੇ ਦਾ ਢੋਲਾ ਦੱਬਿਆ ਤੇ ਜੋਧੇ ਸੰਗੋਜਲੇ ਬਾਈ ਨੂੰ ਵੀ ਆਖਿਆ ਗਿਆ ਕਿ ਮੁੰਡਿਆ ਤਕੜਾ ਹੋ ਜਾ, ਇਹ pandit ਐਵੇਂ ਨਹੀਂ ਫੜਿਆ ਜਾਂਦਾ, ਇਹ pandit ਐਵੇਂ ਨਹੀਂ ਫੜਿਆ ਜਾਂਦਾ, ਇਹ ਕਿਸੇ ਗੱਲ ਨਾਲ ਫੜਿਆ ਜਾਊਗਾ। ਸਾਹਮਣੇ honey pandit ਮੇਰੇ ਵੀਰੋ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਸ਼ੁਰਲੀ ਹੈ, ਉਹ ਦੂਜੇ ਪਾਸੇ pandit ਹੈ, ਬੰਦੇ ਦੂਰ ਨੇ, ਸਮਾਂ ਬੀਤਦਾ ਹੋਇਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਖੜਕਾ ਦੜਕਾ ਕਬੱਡੀ ਦਾ, ਉਹ ਮੁੰਡੇ ਦੇ ਪੈਰਾਂ 'ਚ ਪਚਾਰ ਸਕਦੇ ਆ, ਪਰ ਦੂਜੇ ਪਾਸੇ ਵੀ ਤਜਰਬੇਕਾਰ ਜਾਫੀ ਹੈ, ਕੜੀ ਦੀਆਂ ਸੂਈਆਂ ਟਿਕ ਟਿਕ ਕਰਕੇ ਅੱਗੇ ਵੱਲ ਵਧਦੀਆਂ ਨੇ। pandit ਹੈ, ਇਹ pandit ਹੈ, ਇਹ pandit ਹੈ। ਆਓ ਚੱਲਿਆ ਜੋਤਾ।
ਆਓ pandit ਕਮਾਲ ਕਰ ਗਿਆ, pandit bassian ਵਿੱਚ ਸਿਰਾ ਲਾ ਗਿਆ। ਦਰਸ਼ਨ ਉੱਪਲ ਜੀ ਕਹਿੰਦੇ, ਬੁੱਟਰ ਜੀ ਕਹਿੰਦੇ ਫੇਰ 500 ਜਿਹੜਾ ਫੜੂਗਾ। ਪਰ ਸਾਹਮਣੇ ਜੋਤਾ ਮਹਿਮਦਵਾਲ ਦੀ ਧਰਤੀ ਦਾ ਮੇਰੇ ਮਿੱਤਰੋ ਵੱਡਾ ਮੱਲ ਖੇਡ ਕਬੱਡੀ ਦਾ। ਆਓ ਵੇਖਾਂਗੇ ਹਲਕਾ ਜਿਹਾ ਚੁੱਕਿਆ ਸਾਹਮਣੇ ਚੇਨ ਲੈਣ, ਮਾਲਵੇ ਦੀ ਪ੍ਰਸਿੱਧ ਟੀਮ ਹੈ dhandoli ਮੇਰੇ ਮਿੱਤਰੋ ਮੱਲ ਹੈ। ਉਹ dhandoli ਪਿੰਡ ਵਾਲਾ ਜਿਹਨੇ ਟਰਾਈ ਕੀਤੀ ਹੋਈ ਹੈ।
ਲੈ ਵੀ ਅਮਰਤ,
ਆਓ ਦੇਖੋ ਕਮਾਲ, ਉਹ ਦੇਖੋ ਕਮਾਲ, ਉਹ ਦੇਖੋ।
ਆਓ ਬਈ ਵਾਹ। ਲੈ ਵੀ ਅੰਮ੍ਰਿਤ ਚੀਮਿਆ, ਤੂੰ ਤਾਂ ਖਿਡਾਰੀ ਆ ਜਾਂਦੇ ਨੇ, ਪਰ ਜਿੱਦਣ ਤਿਉਹਾਰ ਹੋਵੇ ਨਾ ਉਹਦੇ ਖਿਡਾਰੀਆਂ ਨੂੰ ਬੁਲਾਉਣਾ ਬਹੁਤ ਔਖਾ। ਇਹ ਤੇਰੀਆਂ ਯਾਰੀਆਂ ਨੇ, ਇਹ ਤੇਰਾ ਪਿਆਰ ਹੈ, ਇਹ ਤੇਰੀ 20 ਸਾਲਾਂ ਦੀ 15 ਸਾਲਾਂ ਦੀ ਮਿਹਨਤ ਆ ਓਏ ਅੰਮ੍ਰਿਤ ਚੀਮਿਆ ਵਾਈਫਾਈ ਪੇਜ ਵਾਲਿਆ ਜਵਾਨਾ, ਅੱਜ ਅੱਤ ਕਰਵਾਤੀ, ਅੱਜ ਸਿਰਾ ਕਰਵਾਤਾ। ਆਓ ਸਵਾਨਿਆ ਉੱਥੀ
ਆ ਯਾਰੀਆਂ ਨਿਭਾਈਆਂ ਵਾਈਫਾਈ ਵਾਲੇ ਅਮਰਤ ਚੀਮੇ ਦੀਆਂ ਅੱਜ ਖਿਡਾਰੀਆਂ ਨੇ। ਧੰਨਵਾਦ ਕਰਦੇ ਆ ਸਾਰੀਆਂ ਟੀਮਾਂ ਦਾ, ਕਿਉਂਕਿ ਸਾਰੇ ਜਿੱਤਦੇ ਨਹੀਂ ਹੁੰਦੇ, ਉਹ ਜਿੱਤਦੀਆਂ ਤਾਂ ਦੋ ਟੀਮਾਂ ਹੀ ਹੁੰਦੀਆਂ, ਪਰ ਅੱਜ ਪਿਆਰ ਨੂੰ ਕਬੂਲਦੇ ਚੋਟੀ ਚੋਟੀ ਦੇ ਸਟਾਰ ਆਇਆ ਹੈ। ਔਰ ਧੰਨਵਾਦ ਹੈ। ਸਾਹਮਣੇ ਬੁਲਟ ਖੀਰਾ ਵਾਲੀਆ ਫੇਰ ਇੱਕ ਵਾਰ ਫੇਰ ਕੀਤੀ ਗੁਰੀ ਦੀ ਟਰਾਈ ਔਰ ਅੰਕ ਬੁਲਟ ਖੀਰਾ ਵਾਲੀਆ ਮੇਰੇ ਮਿੱਤਰੋ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ। ਔਰ ਅਗਲੀ ਰੇਡ ਹਰਿਆਣੇ ਵਾਲਾ ਟੀਟਾ ਆ ਗਿਆ।
ਚੱਲ ਓਏ ਗੱਭਰੂਆ, ਹਰਿਆਣੇ ਵਾਲਾ ਟੀਟਾ, ਹਰਿਆਣੇ ਵਾਲਾ ਟੀਟਾ, ਕਿ ਅਸੀਂ ਦੋਵੇਂ ਹਰਿਆਣਾ ਤੇ ਪੰਜਾਬ ਦੇ ਲਈਏ, ਇੱਕ ਸਰੋਂ ਫੁੱਲ ਦੂਜਾ ਇਹ ਗੁਲਾਬ ਦੇ ਲਈਏ, ਅਸੀਂ ਦੋਵੇਂ ਹਰਿਆਣਾ ਤੇ ਪੰਜਾਬ ਦੇ ਲਈਏ, ਇੱਕ ਸਰੋਂ ਫੁੱਲ ਦੂਜਾ ਏ ਗੁਲਾਬ ਦੇ ਲਈਏ। ਆਓ ਬਾਰਡਰੋਂ ਪਾਰ ਕੀਤਾ ਜੋਧੇ ਸੰਗੋਦਰੇ ਵਾਲੇ ਨੇ, ਅੰਕ ਆਪਣੀ ਟੀਮ ਲਈ ਜੋੜ ਦਿੱਤਾ ਹੈ। ਲੈ ਵੀ dhandoli ਵਾਲੇ ਲੱਖਿਆ, ਕਹਿ ਬੱਬੂ ਨੂੰ, ਕਹਿ ਮੱਲ ਨੂੰ, ਤੇ ਬੁਲਟ ਦੇ ਫੈਰ, ਉਹ ਬੁਲਟ ਦੀ ਦੁੱਗ ਦੁੱਗ ਰੋਕਣੀ ਪੈਣੀ ਹੈ, ਬੁਲਟ ਦੀ ਦੁੱਗ ਦੁੱਗ ਉਹ ਲੱਖਿਆ ਰੋਕਣੀ ਪੈਣੀ ਹੈ ਜੇ ਮੈਚ ਜਿੱਤਣਾ ਸਵਾਨਿਆ ਛੇੜ ਕਹਾਣੀ।
ਆਓ ਲਵੀ ਲੱਖਿਆ ਉਹ ਟਾਈਗਰ, ਜੇ ਮੈਚ ਜਿੱਤਣਾ ਨਾ ਬੁਲਟ ਦੀ ਦੁੱਗ ਦੁੱਗ ਰੋਕਣੀ ਪੈਣੀ ਹੈ, ਉਹ ਬੁਲਟ ਦੀ ਦੁੱਗ ਦੁੱਗ ਬੰਦ ਕਰਨੀ ਪੈਣੀ ਹੈ। ਪਰ ਝਨੇੜੀ ਵਾਲਾ ਵੀ ਬਿਲਕੁਲ ਤਿਆਰ ਹੈ, ਵਿਚਕਾਰੋਂ ਦੇਖਾਂਗੇ ਟਰਾਈ ਕੀਤੀ ਆ ਲੋ, ਪਰ ਬੁਲਟ ਕਹਿੰਦਾ ਦੁੱਗ ਦੁੱਗ ਤਾਂ ਲੋਹੜੀ ਤੇ ਉੱਤੇ ਹੀ ਹੋਊ।
ਕਿਉਂਕਿ ਬੁਲਟ ਦਾ ਅੱਜ ਸਾਰੇ ਨਾਕੇ ਤੋੜ ਕੇ ਭੱਜਦਾ ਹੈ, ਅੱਜ ਸਾਰੇ ਨਾਕੇ ਤੋੜ ਕੇ ਬੁਲਟ ਭੱਜਦਾ। ਉਹ ਮੇਰੇ ਵੀਰੋ, ਅੰਗੜਾ ਬੁਲਟ ਦਾ ਹੈ। honey pandit ਫੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਜੋਧਾ ਸੰਗੋਜਲੇ ਵਾਲਾ ਟੇਢਾ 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 ਵੇਖਦਾ ਮੁੰਡੇ ਵੱਲ ਤੇ ਸੁਨਿਆਰਾ ਵੀ ਵੇਖਦਾ ਕਿ ਇਹਨੂੰ ਕਿੱਥੋਂ ਕਾਬੂ ਕਰੀਏ। ਛੁਰਲੀ ਕਹਿੰਦਾ ਫੇਰ ਪੰਗਾ ਲਊਂਗਾ। ਇੱਕ ਪਾਸੇ ਅਮਨ ਖੜਾ ਹੈ ਖੀਰਾਂ ਵਾਲੀਆ ਮੇਰੇ ਵੀਰੋ, ਸਾਹਮਣੇ honey pandit ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਤੱਕਾਂਗੇ ਚਾਰਾਂ ਦੇ ਵਿੱਚੋਂ ਕਿਹਦੇ ਨਾਲ ਮੁਕਾਬਲਾ ਹੋਣਾ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਸੁਨਿਆਰਾ ਤੇ ਦੂਜੇ ਪਾਸੇ honey pandit ਹੈ। ਉਹ ਪੱਕੇ ਕੋਕੇ ਫੇਰ ਲਾਉਣ ਲੱਗਿਆ ਹੈ। ਉਹ ਸੁਨਿਆਰਾ ਕਹਿੰਦੇ ਪੱਕੇ ਕੋਕੇ ਫੇਰ ਲਾਉਣ ਲੱਗਿਆ ਹੈ। ਅੰਕ ਸੁਨਿਆਰੇ ਦਾ ਹੈ, ਅੰਕ ਖੀਰਾਂ ਵਾਲੀ ਦਾ।
ਆਓ ਪੁਆਇੰਟ ਸੁਨਿਆਰੇ ਦਾ। ਦਰਸ਼ਨ ਬੁੱਟਰ ਜੀ USA ਵਾਲਿਆਂ ਵੱਲੋਂ 500 ਸੁਨਿਆਰੇ ਨੂੰ ਫੇਰ ਦੇ ਦਿਓ। ਲਵੀ ਲਾਈਨ ਤੇ ਜਿਹੜੇ ਵਾਧੂ ਨਾ ਖੜਿਆ ਕਰੋ ਗਰਾਊਂਡ ਤੇ ਜਿਹੜੇ, ਕਿਰਪਾ ਕਰਕੇ ਜੱਫਾ ਲਾਈਵ ਦੇ ਵਿੱਚ ਦੇਖਣਾ ਜ਼ਰੂਰੀ ਹੈ। ਆਹ 365 ਤੇ ਦੁਨੀਆ ਆਨੰਦ ਮਾਣਦੀ ਹੈ, ਵੱਡਾ ਮੈਚ ਹੈ। ਲਓ ਸਾਹਮਣੇ ਦੇਖੋ ਜੋਤਾ ਮਹਿਮਦ ਵਾਲੀਆ, ਆਹ ਲੱਖਾ dhandoli ਵਾਲਾ ਨਹੀਂ ਡੱਕ ਸਕਿਆ ਔਰ ਸਫਲਤਾ ਧਾਵੀ ਦੇ ਕਦਮ ਚੁੰਮਦੀ ਹੋਈ ਹੈ।
ਚੱਲ ਵੇ ਜਵਾਨਾ ਪਾ ਕਬੱਡੀ, ਹਰਿਆਣੇ ਵਾਲਾ ਟੀਟਾ ਫੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਖੜੇ ਐ, ਚਾਰਾਂ ਦੇ ਵਿੱਚੋਂ ਕਿਹਦੇ ਨਾਲ ਮੁਕਾਬਲਾ ਹੋਣਾ ਹੈ ਸਮਾਂ ਦੱਸੂਗਾ। ਉਹ ਝੁਕਿਆ ਮੁੰਡਾ, ਐ ਨਹੀਂ ਝੁਕਿਆ ਕਿ ਮੈਂ ਈਨ ਮੰਨ ਗਿਆ, ਐ ਝੁਕਿਆ ਕਿ ਕੋਈ ਬੇਬੇ ਦਾ ਸ਼ੌਕੀਨ ਪੁੱਤ ਲੱਤੀ ਨਾ ਲੱਗ ਜੇ। ਪਰ ਫੈਸਲਾ ਡਬਲ ਟੱਚ ਦੇ ਇਸ਼ਾਰੇ ਦਾ। ਅੰਕ ਟੀਟਾ ਧਨੌਰੀ ਵਾਲਾ dhandoli ਦੀ ਟੀਮ ਲਈ ਜੋੜਦਾ ਹੋਇਆ, dhandoli ਦੀ ਟੀਮ ਲਈ ਜੋੜਦਾ ਹੋਇਆ। ਰੀਪਲੇ ਮੰਗਿਆ, ਰੀਪਲੇ ਮੰਗਿਆ ਤੇ ਫੈਸਲਾ। ਲੈ ਵੀ dhandoli ਵਾਲਿਓ ਕਾਇਮ ਹੋ ਜੋ, ਆਹ ਰੇਡ ਕੱਟ ਕੱਟ ਕੇ ਨੱਟ ਤੇ ਚੜੂਗੀ, ਕੱਟ ਕੱਟ ਕੇ ਨੱਟ ਤੇ ਚੜੂਗੀ। ਉਹ ਜੋਤਾ ਮਹਿਮਦ ਵਾਲੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਉਹ ਦਰਸ਼ਕਾਂ ਦਾ ਲਲਕਾਰਾ, ਇੱਕ ਪਾਸੇ ਚਨੇੜੀ ਵਾਲਾ ਬੱਬੂ ਹੈ ਤੇ ਦੂਜੇ ਪਾਸੇ ਜੋਤਾ ਮਹਿਮਦ ਵਾਲੀਆ। ਉਹ ਦਰਸ਼ਕਾਂ ਦਾ ਦਿਲ ਲੁੱਟ ਗਿਆ। 2500 ਰੁਪਿਆ ਪਾਉਂਦਾ ਕਰ ਦਿਓ ਜੋਤੇ ਮਹਿਮਦ ਵਾਲੀਆ ਕੋਲੇ।
ਆਓ ਪਹੁੰਚਦਾ ਹੋ ਗਿਆ ਸੰਦੀਪ bassian ਵਾਲਾ, 2500 ਤੱਗੜ ਨੂੰ ਫੜਾ ਦਿੱਤਾ ਦਰਸ਼ਨ ਬੁੱਟਰ ਦਾ।
ਲੋ ਵੀ ਦੋਸਤੋ, ਇਸ ਮੈਚ ਦੇ ਵਿੱਚੋਂ dhandoli ਦੇ 12.5 ਪੁਆਇੰਟ ਰਹੇ ਨੇ ਔਰ Khiranwali ਦੇ 14 ਪੁਆਇੰਟ ਰਹੇ ਨੇ। ਇੱਕ ਰੇਡ ਨੂੰ ਪੈਣ ਤੇ ਥੋੜਾ ਟਾਈਮ ਲੱਗਿਆ, ਪਰ ਉਹ ਰੇਡ ਪੈ ਗਈ ਔਰ ਉਸ ਤੋਂ ਬਾਅਦ 14 ਪੁਆਇੰਟ ਦੇ ਨਾਲ ਜਿਹੜੀ ਹੈ Khiranwali ਦੀ ਟੀਮ ਇਸ ਮੈਚ ਨੂੰ ਜਿੱਤ ਗਈ ਹੈ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਮੈਚ ਸਾਡੇ ਇਸ ਚੈਨਲ ਤੇ ਅਵੇਲੇਬਲ ਨੇ, ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ। ਜਾਂਦੇ ਜਾਂਦੇ ਲਾਈਕ ਵਾਲਾ ਬਟਨ ਕਲਿੱਕ ਕਰ ਦਿਓ, ਕਿਉਂਕਿ ਜੇਕਰ ਤੁਸੀਂ ਇੱਥੋਂ ਤੱਕ ਮੈਚ ਵੇਖਿਆ ਤਾਂ ਮਤਲਬ ਤੁਹਾਨੂੰ ਵਧੀਆ ਤਾਂ ਲੱਗਿਆ ਹੀ ਹੈ। ਬਹੁਤ ਬਹੁਤ ਸ਼ੁਕਰੀਆ। ਹੋਰ ਬਹੁਤ ਸਾਰੇ ਮੈਚ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।